ਅੱਜ Sukhmani Group of Sciences Medical Sciences and Research ਉਹਦਾ ਉਦਘਾਟਨ ਹੋਇਆ। ਸਾਹਮਣੇ ਦੋ ਦੋ ਤਿੰਨ ਸੌ ਮੀਟਰ ਤੇ ਹੀ ਹੈ, ਸੜਕ ਦੇ ਪਾਰ। ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਜਿਹੜੀ ਗਰੰਟੀ ਦਿੱਤੀ ਸੀ ਹੈਲਥ ਦੀ ਕਿ ਸਿਹਤਮੰਦ ਪੰਜਾਬ ਬਣਾਉਣਾ, ਅਸੀਂ ਉਸ ਮੰਜ਼ਿਲ ਵੱਲ ਚੱਲੇ ਹੋਏ ਹਾਂ। ਮੈਡੀਕਲ ਕਾਲਜ ਬਣਨਗੇ, ਜਿਹੜੀਆਂ ਸਿੱਖਿਅਕ ਸੰਸਥਾਵਾਂ ਨੇ, ਜਿਸ ਤਰ੍ਹਾਂ ਸੁਖਮਨੀ ਗਰੁੱਪ ਹੈ, ਉਹਨਾਂ ਨੂੰ ਅਪਡੇਟ ਕੀਤਾ ਜਾਊਗਾ, ਨਵੇਂ-ਨਵੇਂ ਕੋਰਸ ਉਹਨਾਂ 'ਚ ਇੰਟਰੋਡਿਊਸ ਕੀਤੇ ਜਾਣਗੇ, ਕਿਉਂਕਿ ਅੱਜ ਕੱਲ੍ਹ ਕੈਰੀਅਰ ਬਣਾਉਣ ਵਾਸਤੇ ਬਹੁਤ ਸਾਰੇ ਰਸਤੇ ਓਪਨ ਹੋ ਗਏ, ਦੁਨੀਆ ਬਿਲਕੁਲ ਇੱਕ ਪਿੰਡ ਬਣ ਗਈ। ਪਹਿਲਾਂ ਸਿਰਫ ਹੁੰਦਾ ਸੀਗਾ ਡਾਕਟਰ, ਇੰਜੀਨੀਅਰ, ਹੁਣ ਬਹੁਤ ਸਾਰੇ ਇਸ ਤਰ੍ਹਾਂ ਦੇ ਕੈਰੀਅਰ ਆ ਗਏ ਜਿਨ੍ਹਾਂ ਬਾਰੇ ਸੋਚਿਆ ਵੀ ਨਹੀਂ ਹੁੰਦਾ। ਸੋ ਮੈਂ ਜਿੰਨੇ ਵੀ ਸਟੂਡੈਂਟਸ ਆਪਣੇ ਆਪਣੇ ਰਸਤੇ ਤੇ ਆਪਣੀ ਮੰਜ਼ਿਲ ਤੇ ਚੱਲੇ ਹੋਏ ਨੇ, ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਵੀ ਦਿੰਦਾ, ਮੁਬਾਰਕਾਂ ਵੀ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ ਸਫਲਤਾ ਦੀਆਂ। ਇਹ ਜਿਹੜਾ ਕਾਲਜ ਹੈ ਮੇਰੇ ਲਈ ਨਵਾਂ ਨਹੀਂ। ਸੰਜੋਗ ਦੇਖੋ, ਦੋ ਹਜ਼ਾਰ ਛੇ ਦੇ ਵਿੱਚ ਜਦੋਂ ਮੈਂ ਰਾਜਨੀਤੀ 'ਚ ਵੀ ਨਹੀਂ ਸੀ, ਮੈਂ ਇਸ ਕਾਲਜ ਦੇ ਵਿੱਚ ਐਜ਼ ਐਨ ਕਲਾਕਾਰ, ਇੱਕ ਪਰਫਾਰਮਰ ਦੇ ਤੌਰ ਤੇ ਆਇਆ ਸੀ। ਹਰਜੀਤ ਹਰਮਨ ਮੇਰੇ ਨਾਲ ਸੀ, ਅਸੀਂ ਇਕੱਠਿਆਂ ਨੇ ਇੱਥੇ ਸ਼ੋਅ ਕੀਤਾ ਸੀ। ਸੋ ਬਹੁਤ ਸਾਰੇ ਕਲਾਕਾਰ ਜਿਹੜੇ ਇਸ ਕਾਲਜ ਦਾ ਟੈਲੈਂਟ ਹੈ, ਉਹ ਵੇਟ ਕਰ ਰਹੇ ਨੇ, ਉਹਨਾਂ ਨੇ ਸਟੇਜ ਤੇ ਪਰਫਾਰਮ ਕਰਨਾ ਹੈ। ਦੇਖੋ, ਸਟੇਜ ਤੇ ਆ ਕੇ ਪਰਫਾਰਮ ਕਰਨਾ ਤਾਂ ਬਾਅਦ ਦੀ ਗੱਲ ਹੈ, ਸਟੇਜ ਤੇ ਆ ਚੜ੍ਹਨਾ ਹੀ ਬਹੁਤ ਵੱਡੀ ਗੱਲ ਹੈ। ਵੱਡਿਆਂ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਜਦੋਂ ਮੈਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਸੀ, ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ, ਯਾਰਾਂ ਦੋਸਤਾਂ ਨੇ ਪੰਪ ਭਰ ਭਰ ਕੇ ਚਾੜ੍ਹ ਤੇ ਸਟੇਜ ਤੇ, ਜਾਓ ਬਹੁਤ ਤੂੰ ਤਾਂ ਬਹੁਤ ਵਧੀਆ ਹੈ, ਤੂੰ ਤਾਂ ਤੂੰ ਚੱਕ ਦੇਗਾ ਫੱਟੇ, ਤੂੰ ਚੱਲ ਚੱਲ। ਪਹਿਲੀ ਵਾਰ ਮੈਂ ਸਟੇਜ ਤੇ ਚੜ੍ਹਿਆ, ਉਦੋਂ ਮੈਨੂੰ ਆ ਜਿਹੜਾ ਲੈਕਚਰ ਸਟੈਂਡ ਹੈ ਇਹਦੀ ਕੀਮਤ, ਇਹਦੀ ਵੈਲਿਊ ਪਤਾ ਲੱਗੀ ਵੀ ਇਹ ਕੀ ਕੰਮ ਆਉਂਦਾ ਹੁੰਦਾ ਹੈ, ਕਿਉਂਕਿ ਇਹਦੇ ਨਾਲ ਜੇ ਕਿਸੇ ਦੀਆਂ ਲੱਤਾਂ ਕੰਬਦੀਆਂ ਹੋਣ, ਉਹ ਦਿਸਦੀਆਂ ਨਹੀਂ ਪਬਲਿਕ ਨੂੰ, ਉਹ ਇੱਥੇ ਹੀ ਰਹਿ ਜਾਂਦੀਆਂ।
ਮੈਂ ਸੋਚਿਆ, ਮੈਂ ਕਿਹਾ ਇੱਕ ਵਾਰੀ ਜ਼ਿੰਦਗੀ 'ਚ ਇੱਥੋਂ ਉੱਤਰ ਜੀ ਅੱਜ ਸੁੱਖੀ ਸਾਂਦੀ ਬਿਨਾਂ ਛਿੱਤਰਾਂ ਛੁੱਤਰਾਂ ਤੋਂ, ਮੈਂ ਨਹੀਂ ਦੁਬਾਰੇ ਸਟੇਜ ਨਾਲ ਪੰਗਾ ਲੈਂਦਾ। ਪਰ ਪਤਾ ਨਹੀਂ ਪਰਮਾਤਮਾ ਨੇ ਕੋਈ ਹੋਰ ਹੀ ਸੰਜੋਗ ਬਣਾਏ ਹੋਏ ਸੀ ਕਿ ਸਾਰੀ ਜ਼ਿੰਦਗੀ ਰਹਿਣਾ ਹੀ ਸਟੇਜਾਂ ਤੇ ਪੈਣਾ। ਸੋ ਜਿੰਨੇ ਵੀ ਪਰਫਾਰਮਰ ਆਉਣਗੇ, ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਵਧਾਈ ਦਿੰਦਾ। ਇਹ ਕੋਈ ਅੱਜ ਇਹਨਾਂ ਨੇ ਪਰਫਾਰਮ ਨਹੀਂ ਕਰਨਾ, ਇਹਦੇ ਪਿੱਛੇ ਕਾਫੀ ਰਿਹਰਸਲਾਂ ਵੀ ਨੇ, ਬਹੁਤ ਸਾਰੀ ਮਿਹਨਤ ਵੀ ਲੱਗੀ ਹੁੰਦੀ ਹੈ। ਥੱਲੇ ਬਹਿ ਕੇ ਹੂਟਿੰਗ ਕਰਨੀ ਬਹੁਤ ਸੌਖੀ ਹੈ, ਪਰ ਸਟੇਜ ਤੇ ਆ ਕੇ ਪਰਫਾਰਮ ਕਰਨਾ, ਫਿਰ ਇਨਾਮ ਜਿੱਤਣਾ, ਇਹ ਬਹੁਤ ਵੱਡੀ ਗੱਲ ਹੈ। ਜਿਹੜੇ ਅੱਜ ਫਸਟ ਸੈਕੰਡ ਆਉਣਗੇ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਫਸਟ ਵਾਲਿਆਂ ਨੂੰ ਖਾਸ ਤੌਰ ਤੇ ਵਧਾਈ ਦੇਵਾਂਗਾ, ਪਰ ਨਾਲ ਨਾਲ ਇੱਕ ਸਲਾਹ ਵੀ ਦੇਵਾਂਗਾ ਕਿ ਫਸਟ ਆ ਕੇ, ਚਾਹੇ ਉਹ ਪੜ੍ਹਾਈ 'ਚ ਫਸਟ ਆਓ, ਚਾਹੇ ਖੇਡਾਂ 'ਚ ਆਓ, ਚਾਹੇ ਕਲਚਰ ਐਕਟੀਵਿਟੀ 'ਚ ਫਸਟ ਆਓ, ਫਸਟ ਆ ਕੇ ਹੰਕਾਰ ਨਹੀਂ ਕਰਨਾ, ਪ੍ਰਾਊਡ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ, ਕੰਪੀਟੀਸ਼ਨ ਨਹੀਂ ਹੋਣਾ ਸੀ ਫਿਰ। ਸੋ ਇਸ ਕਰਕੇ ਹਰ ਆਪਣੇ ਵੱਲੋਂ ਬੈਸਟ ਪਰਫਾਰਮ ਕਰੋ। ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।